ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਨੂੰ Punjabi ਲੋਕ ਗੀਤਾਂ ਦੇ ਰੰਗਦਾਰ ਦੁਨੀਆ ਵਿੱਚ ਲੈ ਕੇ ਜਾ ਰਹੀ ਹਾਂ। ਇੱਕ ਮੈਂ ਇਹੋ ਜਿਹਾ ਗੀਤ ਸੁਣਾਉਂਗੀ ਤੁਹਾਨੂੰ ਅੱਜ, ਜਿਹੜਾ ਤੁਸੀਂ ਪਹਿਲਾਂ ਸੁਣਿਆ ਨਹੀਂ ਹੈਗਾ ਕਦੇ ਵੀ, ਹੈ ਨਾ। ਤੇ ਇਹਦੇ ਵਿੱਚ ਹੁਣ ਮੈਂ ਤੁਹਾਨੂੰ ਵਿਆਖਿਆ ਨਹੀਂ ਕਰਕੇ ਸੁਣਾਉਂਦੀ, ਤੇ ਤੁਸੀਂ ਇਹ ਆਪੇ ਹੀ ਸੁਣਿਓ ਇਸ ਗੀਤ ਨੂੰ। ਬਹੁਤ ਹੀ ਪਿਆਰਾ ਗੀਤ ਹੈ। ਤੇ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਬਾਕੀ ਜਿਹੜਾ ਮੈਂ ਨੁਕਤਾ ਪਾਉਂਗੀ, ਪਹਿਲਾਂ ਵੀ ਪਾਇਆ ਹੋਇਆ, ਭੈਣਾਂ ਨੇ ਕਿਹਾ ਵੀ ਸਾਨੂੰ ਜੀ ਆਹ ਗੋਡਿਆਂ 'ਚੋਂ ਕੜਕੜ ਦੀ ਆਵਾਜ਼ ਆਉਂਦੀ ਹੈ, ਹੈ ਨਾ। ਤੇ ਇਹ ਇਸ ਤੋਂ ਬਾਅਦ ਮੈਂ ਨੁਕਤਾ ਪਾਉਂਗੀ, ਤੇ ਤੁਸੀਂ ਕਲਮ ਦਵਾਤ ਆਪਦੀ ਲੈ ਕੇ ਬੈਠ ਜਿਓ, ਹੈ ਨਾ। ਤੇ ਹਰ ਹਾਲਤ ਉਹ ਨਾਲੇ ਗੋਡੇ ਸਹੀ ਹੋ ਜਾਣਗੇ, ਕੋਈ ਆਵਾਜ਼ ਨਹੀਂ ਆਉਣੀ, ਸਭ ਬਿਲਕੁਲ ਠੀਕ ਹੋ ਜਾਓਗੇ। ਤੇ ਪਹਿਲਾਂ ਭੈਣਾਂ ਠੀਕ ਹੋਈਆਂ ਨੇ, ਤੇ ਹੁਣ ਤੁਸੀਂ ਆ ਜਾਓ ਰੰਗਾ ਰੰਗ ਪ੍ਰੋਗਰਾਮ ਵੱਲ। ਪਹਿਲਾਂ ਮੇਰਾ ਇਹ ਪਿਆਰਾ ਜਿਹਾ ਲੋਕ ਗੀਤ ਸੁਣੋ ਤੇ ਫਿਰ ਆਪਾਂ ਤੰਦਰੁਸਤੀ ਵੱਲ ਆਵਾਂਗੇ। ਲੈ ਸੁਣੋ ਇਹ ਗੀਤ। ਮੈਂ ਤੇ ਮਾਹੀ ਦੋ ਜਣੇ ਵੇ, ਉੱਤੋਂ ਚੰਦ ਚਾਨਣੀ ਰਾਤ ਵੇ। ਬੇਲੀਆ ਵੇ ਕੋਈ ਚੰਦ ਚਾਨਣੀ ਰਾਤ ਓਏ। ਬੈਠ ਹੁੰਗਾਰਾ ਮੈਂ ਭਰਾਂ ਵੇ, ਮੇਰਾ ਰਾਂਝਣ ਪਾਵੇ ਬਾਤ ਮਾਹੀਆ। ਬੇਲੀਆ ਵੇ ਮੇਰਾ ਰਾਂਝਣ ਪਾਵੇ ਬਾਤ ਓਏ। ਪਲ ਪਲ ਕਰਕੇ ਗੁਜ਼ਰ ਗਈ ਵੇ ਸਾਡੀ ਸ਼ਗਨਾਂ ਵਾਲੀ ਰਾਤ ਮਾਹੀਆ। ਬੇਲੀਆ ਵੇ ਸਾਡੀ ਸ਼ਗਨਾਂ ਵਾਲੀ ਰਾਤ ਓਏ। ਛੰਨਾ ਭਰਿਆ ਦੁੱਧ ਦਾ ਵੇ ਕੋਈ ਰੱਖ ਗਿਆ ਸਾਡੇ ਕੋਲ ਮਾਹੀਆ। ਬੇਲੀਆ ਵੇ ਕੋਈ ਰੱਖ ਗਿਆ ਸਾਡੇ ਕੋਲ ਓਏ। ਕੋਟੋ ਕੋਟੀ ਪੀਵਦੇ ਵੇ ਕੋਈ ਮੈਂ ਤੇ ਮੇਰਾ ਢੋਲ ਮਾਹੀਆ।
ਰਾਂਝਣਾ ਵੇ ਕੋਈ ਮੈਂ ਤੇ ਮੇਰਾ ਢੋਲ ਓਏ। ਸਭ ਸਖੀਆਂ ਤੋਂ ਵੱਖਰਾ ਵੇ ਸਾਡਾ ਬੜਾ ਹੀ ਸੋਹਲ ਵੇ, ਸਾਡਾ ਬੜਾ ਹੀ ਸੋਹਲ ਪਿਆਰ ਮਾਹੀਆ। ਬੇਲੀਆ ਵੇ ਸਾਡਾ ਬੜਾ ਨਿਆਰਾ ਪਿਆਰੀ ਓਏ। ਕੰਗਣ ਬਿੰਦੀਆਂ ਚੂੜੀਆਂ ਵੇ ਮੇਰਾ ਮਾਹੀਆ ਭੇਜੇ ਸੁਗਾਤ ਮਾਹੀਆ। ਬੇਲੀਆ ਵੇ ਕੋਈ ਮਾਹੀਆ ਭੇਜੇ ਸੁਗਾਤ ਵੇ। ਹੋਣ ਨਸੀਬਾਂ ਵਾਲੜੇ ਵੇ ਜਿਨ੍ਹਾਂ ਆਉਣ ਮੁਹੱਬਤਾਂ ਰਾਸ ਮਾਹੀਆ। ਬੇਲੀਆ ਵੇ ਜਿਨ੍ਹਾਂ ਆਉਣ ਮੁਹੱਬਤਾਂ ਰਾਸ ਓਏ। ਸੰਦਲੀ ਪੈੜਾਂ ਪੈਂਦੀਆਂ ਵੇ ਜਿੱਥੇ ਲੰਘਦਾ ਮੇਰਾ ਦਿਲਦਾਰ ਮਾਹੀਆ। ਬੇਲੀਆ ਵੇ ਜਿੱਥੋਂ ਲੰਘਦਾ ਮੇਰਾ ਦਿਲਦਾਰ ਓਏ। ਰਿਸ਼ਤਾ ਇਹੋ ਜਿਹਾ ਬਣ ਗਿਆ ਵੇ ਜਿਵੇਂ ਚੰਨ ਨਾਲ ਪਰਬਾਤ ਮਾਹੀਆ। ਬੇਲੀਆ ਵੇ ਜਿਵੇਂ ਚੰਨ ਨਾਲ ਪਰਬਾਤ ਓਏ। ਮਾਣੇ ਰੱਜ ਜਵਾਨੀਆ ਵੇ ਸਾਡੀ ਜਿੰਦ ਦਾ ਦਾਅਵੇਦਾਰ ਮਾਹੀਆ। ਬੇਲੀਆ ਵੇ ਸਾਡੀ ਜਿੰਦ ਦਾ ਦਾਅਵੇਦਾਰੀ ਓਏ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਜਿਵੇਂ ਗੋਡਿਆਂ ਵਿੱਚੋਂ ਕੜ ਕੜ ਦੀ ਆਵਾਜ਼ ਆਉਂਦੀ ਹੈ, ਇਹਦਾ ਪੱਕਾ ਇਲਾਜ ਹੈ। ਗੋਡਿਆਂ 'ਚ ਬੈਠਿਆ ਨਹੀਂ ਜਾਂਦਾ, ਮਾੜਾ ਮੋਟਾ ਗੋਡੇ ਇੱਕ ਦੂਜੇ ਨਾਲ ਐਂ ਲੱਗ ਜਾਣ ਤਾਂ ਵੀ ਚੀਂ ਖੇੜਾ ਪੈ ਜਾਂਦਾ। ਤੇ ਇਹ ਦਰਦ ਨੂੰ ਬਿਲਕੁਲ ਇਹ ਪੱਕਾ ਜਿਹੜਾ ਨੁਕਤਾ ਮੈਂ ਦੱਸੂੰਗੀ, ਬਿਲਕੁਲ ਤੁਸੀਂ ਠੀਕ ਹੋ ਜਾਓਗੇ। ਤੁਹਾਡੀਆਂ ਚੀਜ਼ਾਂ ਤੁਸੀਂ ਲਿਆ ਕੇ ਘਰੇ ਖਾਣੀਆਂ ਨੇ। ਲਓ ਲਿਖ ਲਓ ਕੀ ਕੀ ਲਿਆਉਣਾ ਹੈ। ਕਾਲੇ ਤਿਲ 50 ਗ੍ਰਾਮ, ਕਿੰਨੇ ਲੈਣੇ ਕਾਲੇ ਤਿਲ? 50 ਗ੍ਰਾਮ। ਬੇਕਿੰਗ ਪਾਊਡਰ 50 ਗ੍ਰਾਮ। ਸੂਰਜਮੁਖੀ ਦੇ ਬੀਜ 50 ਗ੍ਰਾਮ ਤੇ ਗੁਲਬੰਦੀ ਬਦਾਮ 50 ਗ੍ਰਾਮ, ਮਗਜ ਪੰਜੇ 50 ਗ੍ਰਾਮ, ਫੁੱਲ ਮਖਾਣੇ 50 ਗ੍ਰਾਮ, ਕਿੱਕਰ ਦੀ ਗੂੰਦ 50 ਗ੍ਰਾਮ, ਅਲਸੀ 50 ਗ੍ਰਾਮ। ਸਾਰੀਆਂ ਚੀਜ਼ਾਂ ਇਹ 50-50 ਗ੍ਰਾਮ ਲਿਆਓ ਤੇ ਗੂੰਦ ਨੂੰ ਤੇ ਮਖਾਣਿਆਂ ਨੂੰ ਥੋੜ੍ਹਾ ਜਿਹਾ ਘਿਓ ਦੇ ਵਿੱਚ ਭੁੰਨ ਲਓ, ਫਿਰ ਇਹਨਾਂ ਸਾਰਿਆਂ ਦਾ ਪਾਊਡਰ ਬਣਾ ਲਓ, ਹੈ ਨਾ। ਇਹ ਸਾਰੇ ਜਦੋਂ ਉਹ ਮਿਸ਼ਰਣ ਬਣ ਗਿਆ ਇਹਨਾਂ ਦਾ, ਤਾਂ ਰਾਤ ਨੂੰ ਸੌਂਦੇ ਸਮੇਂ ਇੱਕ ਚਮਚਾ ਇੱਕ ਗਲਾਸ ਦੁੱਧ, ਪਾਈਆ ਕੁ ਦੁੱਧ ਲੈ ਲਓ, ਚਾਹੇ ਤੁਸੀਂ ਅੱਧਾ ਕਿਲੋ ਪੀ ਲਓ ਦੁੱਧ ਨਾਲ, ਇਹ ਗਰਮ ਦੁੱਧ ਨਾਲ ਇਹ ਇੱਕ ਚਮਚਾ ਰੋਜ਼ ਲਓ ਤੇ ਤੁਸੀਂ ਇਹ ਖਾਂਦੇ ਖਾਂਦੇ ਤੁਹਾਡੇ ਗੋਡਿਆਂ ਦਾ ਇਹ ਨਹੀਂ ਪਤਾ ਲੱਗਣਾ ਵੀ ਕਿਹਦੇ ਗੋਡੇ ਦੁਖਦੇ ਸੀਗੇ। ਸਾਡਾ ਪਰਤਿਆਇਆ ਹੋਇਆ, ਤੁਹਾਡੀਆਂ ਚੀਜ਼ਾਂ ਤੁਸੀਂ ਖਾਣੀਆਂ ਨੇ, ਬਹਾਨੇ ਨਾਲ ਇੰਨਾ ਕੁਛ ਤਾਂ ਮਿਲ ਜੂਗਾ ਖਾਣ ਨਾਲ। ਜ਼ਰੂਰ ਇਹ ਕਰਕੇ ਖਾਓ ਤੇ ਤੁਸੀਂ ਤੰਦਰੁਸਤ ਰਹੋਗੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ ਤੇ ਕੱਲ੍ਹ ਨੂੰ ਆਪਾਂ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਹੁਣ ਦਿਓ ਮੈਨੂੰ ਛੁੱਟੀਆਂ। ਧੰਨਵਾਦ।